ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ? ਅੱਜ ਦਾ ਦਿਨ, ਦਿਨ ਦੀ ਸ਼ੁਰੂਆਤ ਸ਼ਾਹ ਦੀ ਦੁਕਾਨੇ, ਨਵੇਂ ਸ਼ਾਹ ਨੇ।
1:30 ਵਜੇ, 1:30 ਵਜੇ ਚਾਹ ਦੀ ਦੁਕਾਨ।
1:30 ਵਜੇ ਸ਼ਾਹ ਦੀ ਦੁਕਾਨੇ।
ਦਿਨ ਦੀ ਸ਼ੁਰੂਆਤ।
ਦਿਨ ਦੀ ਸ਼ੁਰੂਆਤ। ਤੇ ਨਾਲ ਆਪਣੇ ਬਹੁਤ ਹੀ ਪ੍ਰਸਿੱਧ ਅੰਕੁਸ਼ ਹਲਵਾਈ ਤੇ ਨਾਲ ਪਿੱਛੇ ਸਾਬੀ ਡੇਅਰੀ ਵਾਲਾ। ਹਾਂ, ਇਹ ਸਾਡਾ ਬਿਜ਼ਨਸ ਸਾਂਝਾ ਹੀ, ਗੱਡੀਆਂ ਖਰੀਦੀਆਂ ਆ, ਕੰਟੇਨਰ 'ਚ ਉਹਨਾਂ ਲਾਤੀਆਂ, ਲੋਡ ਕਰਤੀਆਂ। ਹੈਂ?
ਦੁਬਈ ਤੋਂ ਆਉਣੀਆਂ ਸਿੱਧੀਆਂ ਗੱਡੀਆਂ ਵੱਡੀਆਂ।
ਨਹੀਂ, ਨਹੀਂ, ਹਾਂ, ਉੱਥੋਂ ਵੀ ਆਉਣੀਆਂ ਆ। ਚੱਲ ਜਿੱਥੋਂ ਵੀ ਆਉਣੀਆਂ, ਉਹ ਆ ਜਾਣ।
ਵੱਡੇ ਕੰਮ ਆ। ਦੇਖੋ ਜੀ, ਕਾਸ਼ ਇਹ ਗੱਡੀ 'ਚ ਮੈਂ ਹੁੰਦਾ।
ਕੌਣ ਕਹਿੰਦਾ ਕਾਸ਼ ਇਹ ਗੱਡੀ 'ਚ ਮੈਂ ਹੁੰਦਾ?
ਉਹ ਦੇਖੋ ਕਿੱਦਾਂ ਪਹਾੜ।
ਜ਼ਿੰਦਗੀ ਬੇਕਾਰ ਹੋਈ ਪਈ ਆ, ਬਿਲਕੁਲ।
ਸਹੀ ਹੈ।
ਲਓ ਵੀ ਹੁਣ ਦੁਕਾਨ ਤੋਂ ਉੱਠ ਪਏ ਤੇ ਪਾਤੇ ਘਰ ਵੱਲ ਨੂੰ ਚਾਲੇ, ਕਿਉਂਕਿ ਆਪਣਾ ਪੱਠਿਆਂ ਦਾ ਟਾਈਮ ਹੋ ਗਿਆ ਸੀਗਾ। ਕਿ ਪਸ਼ੂ ਵੀ ਉਡੀਕਦੇ, ਪੂਰੇ ਟਾਈਮ ਦੇ ਨਾਲ ਪੱਠੇ ਨਾ ਪਾਏ ਹੋਣ ਤੇ ਮੁੜ ਕੇ ਫਿਰ ਸ਼ਾਮ ਨੂੰ ਦੁੱਧ ਤੋਂ ਤੰਗ ਕਰਦੇ ਆ। ਤੇ ਗਰਮੀ ਬਾਹਲੀ ਹੋਈ ਆ ਤੇ ਮੈਂ ਹੁਣ ਮੱਛਰ ਵੀ ਕਾਫੀ ਹੋ ਜਾਂਦਾ, ਤਾਂ ਕਰਕੇ ਐਨਕਾਂ ਊਨਕਾਂ ਲਾ ਕੇ ਰੱਖੀ ਦੀਆਂ ਹਨਾ। ਜਿਹੜਾ ਜੋ ਕਹਿੰਦਾ ਕਹੀ ਜਾਵੇ, ਕੋਈ ਚੱਕਰ ਨਹੀਂ, ਆਪਾਂ ਆਪਣਾ ਪਰਹੇਜ਼ ਵੀ ਰੱਖਣਾ ਆ। ਇਹ ਤਾਂ ਕਈ ਕਹਿ ਦਿੰਦੇ ਕੀ ਐਨਕਾਂ ਜਿਹੀਆਂ ਲਾਈ ਫਿਰਦਾ ਘਰੇ ਹਨਾ, ਪਰ ਆਪਣਾ ਪਰਹੇਜ਼ ਜ਼ਰੂਰ ਧਿਆਨ ਰੱਖਿਆ ਕਰੋ ਹਨਾ। ਤੇ ਲੈ ਵੀ ਮਿੱਤਰੋ, ਧੁੱਪ ਬਾਹਲੀ ਆ, ਗਰਮੀ ਨੇ ਤਾਂ ਹਨਾ ਸਿਰਾ ਕੀਤਾ ਪਿਆ ਆ, ਬਹੁਤ ਜ਼ਿਆਦਾ ਗਰਮੀ ਆ ਯਾਰ। ਤੇ ਜਵਾਕ ਤਾਂ ਬਿਲਕੁਲ ਹੀ ਇਸ ਗਰਮੀ ਦੇ ਵਿੱਚ ਹਾਏ ਹਾਏ ਕਰਦੇ ਆ ਹਨਾ। ਲੈ ਵੀ ਮਿੱਤਰਾ, ਅੱਜ ਹੁਣ ਕੱਲ੍ਹ ਦੀ ਆਪਣੀ ਪਾਣੀ ਦੀ ਵਾਰੀ ਆ ਤੇ ਮੈਂ ਨੱਕੇ ਕਰਤੇ ਆ ਇੱਥੇ। ਇੱਧਰ ਆਪਣਾ ਪਾਣੀ ਆਊਗਾ ਤੇ ਸ਼ਾਮ ਨੂੰ ਇੱਧਰ ਗੁਰੂ ਘਰ ਦੀ ਬਾਣੀ ਕੰਨੀਂ ਪੈਂਦੀ ਆ ਤੇ ਇੱਧਰ ਹਦਵਾਣੇ ਲੱਗੇ ਤੇ ਮੈਂ ਕਹਿੰਦਾ ਤੋੜ ਹੀ ਲਈਏ ਹਾਂ ਇੱਥੋਂ ਵੀ, ਪਰ ਤੋੜਨ ਦਿੰਦੇ ਨਹੀਂ। ਸਾਹਮਣੇ ਬੌਰੀਏ ਵੀ ਦੇਖ ਰਹੇ ਆ। ਕੰਮ ਕੁਮ ਨਿਬੇੜ ਕੇ ਤੇ ਫੇਰ ਆਪਾਂ ਪਹੁੰਚ ਗਏ ਸ਼ਾਮ ਨੂੰ ਜਿਮ ਦੇ ਵਿੱਚ। ਤੇ ਮੈਂ ਕਿਹਾ ਘੜੀ ਆਪਾਂ ਫੰਕਸ਼ਨ ਵੀ ਕਰ ਲਈਏ। ਲਓ ਬਈ। ਜਿਮ। ਜਿਮ ਅੱਜ ਬੜੇ ਦਿਨਾਂ ਬਾਅਦ ਆਏ ਆ ਤੇ ਹੁਣ ਲਾ ਰਹੇ ਆ, ਥੋੜ੍ਹੇ ਰਹਿ ਗਏ ਸੈੱਟ। ਭਲਵਾਨ ਵੀ ਲੱਗਾ ਹੋਇਆ ਆ। ਉਸ ਤੋਂ ਬਾਅਦ ਫਿਰ ਘਰ ਨੂੰ ਚਾਲੇ ਪਾ ਦੇਣੇ। ਘਰੇ ਜਾ ਕੇ ਠੰਡੇ ਠੰਡੇ ਹਦਵਾਣੇ ਰੱਖੇ ਹੋਏ ਆ ਫਰਿੱਜ 'ਚ। ਡਾਈਟ ਡੂਟ ਦਾ ਕੱਖ ਨਹੀਂ ਹਿਸਾਬ ਕਿਤਾਬ, ਜਾ ਕੇ ਹਦਵਾਣੇ ਖਾਵਾਂਗੇ ਮਤੀਰੇ, ਹਨਾ। ਓਕੇ ਜੀ ਗਾਇਸ, ਹੈਲੋ ਗਾਇਸ, ਮਿਲਦੇ ਆਂ ਗਾਇਸ ਬਾਅਦ ਚ ਗਾਇਸ, ਟਾਟਾ ਗਾਇਸ।